ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਹੈ। ਜੇ ਆਸ-ਪਾਸ ਪਿੰਡਾਂ ਦੀ ਗੱਲ ਕਰੀਏ ਤਾਂ ਦੋਸਤੋ ਬਰਗਾੜੀ ਇਸ ਪਿੰਡ ਦੇ ਬਿਲਕੁਲ ਨੇੜੇ ਹੈ। ਇਸ ਘਰ ਦੇ ਵਿੱਚੋਂ ਆਪਣੀ ਇਹ ਤੀਜੀ ਵੀਡੀਓ ਬਣੂਗੀ ਦੋਸਤੋ। ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਇੱਥੇ ਪਸ਼ੂ ਆਉਂਦੇ ਆ। ਵੀਡੀਓ ਤੋਂ ਬਿਨਾਂ ਵੀ ਤੁਸੀਂ ਜੇ ਕੋਈ ਬਾਈ ਨਾਲ ਗੱਲਬਾਤ ਕਰੋਗੇ ਤਾਂ ਹਰ ਟਾਈਮ ਇੱਥੇ ਕੋਈ ਨਾ ਕੋਈ ਪਸ਼ੂ ਖੜਾ ਹੀ ਹੁੰਦਾ। ਜ਼ਿਆਦਾਤਰ ਝੋਟੀਆਂ ਤੇ ਕੰਮ ਕਰਦੇ ਆ। ਪਿੱਛੇ ਜੇ 6 ਝੋਟੀਆਂ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਈਆਂ ਸੀ ਤੇ ਅੱਜ 8 ਝੋਟੀਆਂ ਇਸ ਘਰ ਦੇ ਵਿੱਚੋਂ ਦੋਸਤੋ ਮੁਰ੍ਹਾ ਨਸਲ ਦੀਆਂ ਤੁਹਾਨੂੰ ਦਿਖਾਉਣੀਆਂ। ਠੀਕ ਹੈ ਜੀ। ਵੈਸੇ ਵੀਡੀਓ ਥੋੜੀ ਜਿਹੀ ਲੰਬੀ ਹੋ ਜਾਣੀ ਹੈ, ਕੱਲੇ ਕੱਲੇ ਨਗ ਨੂੰ ਤੋਰ ਕੇ ਦੇਖਾਂਗੇ ਤੇ ਥਣ ਥੁਣ ਐਨ ਤੁਹਾਨੂੰ ਪੂਰੀ ਤਸੱਲੀ ਕਰਾ ਦੂੰਗਾ। ਰੇਟ ਜਿਹੜਾ ਨਗ ਤੋਰਾਂਗੇ ਉਹਦੇ ਨਾਲ ਨਾਲ ਰੇਟ ਦੱਸੀ ਜਾਵਾਂਗੇ। ਤੁਹਾਨੂੰ ਜਿਹੜਾ ਨਗ ਜਚੇ ਉਹਦੀ ਆ ਕੇ ਦੋਸਤੋ ਤਸੱਲੀ ਕਰ ਲਿਓ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਮੇਰਾ ਜਸ਼ਨਦੀਪ, ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਪੈਂਦਾ। ਤੇ ਮੇਰੇ ਡੈਡੀ ਦਾ 20 ਸਾਲਾਂ ਤੋਂ ਪੁਰਾਣਾ ਕੰਮ ਹੈਗਾ।
ਠੀਕ ਹੈ। ਅੱਛਾ, ਵਪਾਰ ਦਾ, ਹਾਂਜੀ।
ਹਾਂ, ਵਪਾਰ ਦਾ। ਡੈਡੀ ਦਾ ਨਾਮ ਮਾਨਕ ਆ।
ਹਾਂਜੀ।
ਕਈ ਵਾਰੀ ਪਿੰਡ ਚੋਂ ਜਾਂ ਕਿਸੇ ਆਸ-ਪਾਸ ਦੇ ਪਿੰਡਾਂ ਚੋਂ ਆਉਂਦਾ ਤਾਂ ਪਤਾ ਲੱਗ ਜਾਂਦਾ ਪੁਰਾਣੇ ਨਾਮ ਤੋਂ।
ਵੀ ਸਿੱਧਾ ਘਰ 'ਚ, ਹਾਂ ਠੀਕ ਹੈ।
ਹਾਂਜੀ, ਮਾਨਕ ਵਪਾਰੀ।
ਅੱਛਾ, ਪਸ਼ੂ ਫਿਰ ਜੇ ਵੀਡੀਓ ਤੋਂ ਬਿਨਾਂ ਵੀ ਕੋਈ ਨਾ ਕੋਈ ਖੜਾ ਹੀ ਹੁੰਦਾ ਹੈ ਨਾ?
ਹਾਂਜੀ ਹਾਂਜੀ, ਖੜਾ ਹੁੰਦਾਗਾ।
ਠੀਕ ਹੈ।
ਤੇ ਕਈ ਵਾਰੀ ਕੋਈ ਲੋਟ ਹਨਾ, ਲੋਟ ਦੀ ਗੱਲ ਹੋ ਜੇ, ਫਿਰ ਦੋ ਕੁ ਦਿਨਾਂ ਦਾ ਤਾਂ ਵਿੱਚ ਗੈਪ ਪੈ ਹੀ ਜਾਂਦਾ।
ਹਾਂ, ਫਿਰ ਇਕੱਠੇ ਕੁੱਠੇ ਕਰਨੇ।
ਕਿਉਂ ਆਪਣੀ ਆਦਤ ਇਹ ਆ, ਮੈਂ ਚੰਗਾ ਪਸ਼ੂ ਲੈਣਾ ਹੈਗਾ, ਮਾੜਾ ਪਸ਼ੂ ਮੈਥੋਂ ਲਿਆ ਨਹੀਂ ਜਾਂਦਾ।
ਹਾਂ, ਸਹੀ ਹੈ, ਸਹੀ ਹੈ।
ਚੰਗਾ ਜਾਨਵਰ ਵੇਚਣਾ ਸੌਖਾ, ਚੰਗੇ ਦੀ ਕੀ ਨਾ।
ਹਾਂ, ਪਿੱਛੇ ਜੇ 6 ਨਗ ਪਾਏ ਸੀਗੇ, ਵਹਿ ਗਏ ਸਾਰੇ?
ਹਾਂਜੀ, ਸਾਰੇ ਵਿਕ ਗਏ ਜੀ, ਵੀਡੀਓ 'ਚ ਵੀ ਗਏ।
ਠੀਕ ਹੈ। ਅੱਜ ਵੀ 8 ਨਗ ਹੈਗੇ ਆ। ਵੈਸੇ ਤੋਰ ਕੇ ਦੇਖਾਂਗੇ। ਇੱਧਰ ਆ ਜਾ, ਛੋਟੇ ਨਗ ਤੋਂ ਵੇਖੀਏ। ਇੱਕ ਕੱਟੀ ਤੁਹਾਨੂੰ ਦਿਖਾਉਣਾ ਦੋਸਤੋ, ਜੈਡ ਬਲੈਕ ਹੋਊਗੀ, ਬਿਲਕੁਲ ਛੋਟੀ ਉਮਰ ਦੀ ਹੈ ਇਹ। ਠੀਕ ਹੈ, ਬੜੇ ਸੋਹਣੇ ਢਾਂਚੇ ਦੇ ਵਿੱਚ।
ਪੂਛ ਦੇਖੋ ਜੀ, ਕਾਲੀ ਆ ਪੂਰੀ, ਕੋਈ ਵਾਈਟ ਦਾ ਵਾਲ ਹੈ ਨਹੀਂ, ਪਿਓਰ ਮੋਹਰਾ ਚ ਪੈਂਦੀ ਹੈਗੀ ਕੱਟੀ।
ਹਾਂ, ਠੀਕ ਹੈ। ਅੱਛਾ, ਕਿੰਨੇ ਟਾਈਮ ਦੀ ਹੋਊਗੀ ਇਹ?
ਇਹ 10 ਮਹੀਨੇ ਦੇ ਆਸੇ ਪਾਸੇ ਹੋਊਗੀ।
ਅੱਛਾ, ਖੋਲ ਲਿਆ, ਖੋਲ ਲਿਆ ਇਹਨੂੰ। 10 ਕੁ ਮਹੀਨੇ ਤਕਰੀਬਨ ਦੋਸਤੋ ਉਮਰ ਹੈ। ਅੱਛਾ, ਇਹਨਾਂ ਦਾ ਕਿਸੇ ਦਾ ਪਤਾ ਕੋਈ ਮਾਂ ਦਾ ਜਾਂ ਸੀਮਨ ਦਾ, ਇਹਨਾਂ ਦਾ ਕਿਸੇ ਦਾ ਪਤਾ?
ਸੀਮਨ ਦਾ ਜੀ ਆਪਾਂ ਨੂੰ ਪਤਾ ਨਹੀਂਗਾ, ਕਿਉਂ ਝੂਠ ਬੋਲਣਾ ਮਾੜਾ, ਮੈਂ ਤੁਹਾਨੂੰ ਦੱਸਦਾ, ਆਪਾਂ ਗਲਤ ਗੱਲ ਕਰਨੀ ਨਹੀਂ, ਨਾ ਆਪਾਂ ਗਲਤ ਕੰਮ ਕਰਿਆ ਕਿਤੇ ਵੀ।
ਹੂੰ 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 ਆਹੋ, ਗਾਂ ਜੇ ਦੱਸਦਾ ਵੀ ਆ ਤਾਂ ਕੋਈ ਵੇਚਣ ਵਾਲਾ।
ਦੱਸਾਂਗੇ ਹਾਂ, ਜੇ ਕਿਸੇ ਨੇ ਆਪਾਂ ਨੂੰ ਡਿਟੇਲ ਦੇ ਵੀ ਦਿੱਤੀ ਸੀਮਨ ਦੀ ਜਾਂ ਮਾਂ ਦਾ ਮਿਲਕ ਰਿਕਾਰਡ, ਤੇ ਆਪਾਂ ਜ਼ਰੂਰ ਦੱਸਾਂਗੇ।
ਹਾਂ। ਹੂੰ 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 ਠੀਕ ਹੈ।
ਥੋੜਾ ਡਰਦੀ ਹੈ ਕੈਮਰੇ ਤੋਂ।
ਇਹ ਦੋਸਤੋ ਕੱਟੀ ਬੜੀ ਸੋਹਣੀ ਹੈ, ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਣਾ, ਬੜੀ ਰਾਜੀ ਹੈ ਤੇ ਵੈਸੇ ਢਾਂਚੇ ਪੱਖੋਂ ਚੰਗੀ।
ਢਾਂਚਾ ਬੜਾ ਸੋਹਣਾ ਕੱਟੀ ਦਾ ਜੀ।
ਹਾਂ, ਥਣ ਤੁਹਾਨੂੰ ਦੋਸਤੋ ਤੁਹਾਨੂੰ ਦਿਖਾ ਦਿੰਦਾ। ਅੱਛਾ, ਇਹ ਪਹਿਲੇ ਨੰਬਰ ਤੇ ਇਹਦਾ ਰੇਟ ਦੱਸ ਦੇ।
ਰੇਟ ਇਹਦਾ 30,000 ਰੁਪਿਆ ਜੀ।
ਹਾਂ, ਅੱਛਾ, 30,000।
ਹਾਂ, ਚਲੋ ਆਪਾਂ ਕਰਦੇ ਤਾਂ ਨਹੀਂਗੇ, ਤੇ ਅਸੀਂ ਮੰਡੀ ਅਸੀਂ ਡੱਬਵਾਲੀ ਉੱਥੇ ਚਲੋ ਗਾਈਆਂ ਦੇ ਵੇਚਣ ਗਏ ਸੀਗੇ, ਤੇ ਅਸੀਂ ਕੱਟੀ ਦਾ ਰੇਟ ਪੁੱਛ ਲਿਆ, 28,000 ਦੀ ਕੱਟੀ ਇਹੋ ਜਿਹੀ ਵਿਕੀ ਆ।
ਠੀਕ ਹੈ। ਹੂੰ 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 ਹਾਂ ਹਾਂ। ਅੱਛਾ ਅੱਛਾ
ਆਪਾਂ ਤਾਂ ਰੇਟ ਹੀ ਕਰਿਆ ਹੈਗਾ, ਇਹੋ ਜਿਹੀ ਕੱਟੀ ਜਮਾਂ ਸੇਮ।
ਅੱਛਾ, ਵਾਧਾ ਘਾਟਾ ਤਾਂ ਹੋ ਜੂ ਮੌਕੇ ਤੇ, ਹਨਾ?
ਹਾਂ, ਹੋ ਜਾਊਗਾ ਜੀ ਮਾਨ ਤਾਨ ਪੂਰਾ।
ਠੀਕ ਹੈ। ਅੱਛਾ, ਦੂਜੇ ਨੰਬਰ ਵਾਲੀ ਵੀ ਖੋਲ ਹੀ ਲਈ, ਨਾਲ ਨਾਲ ਜਿਹੜੀ ਜਿਹੜੀ ਆਪਾਂ ਦੇਖੀ ਜਾਵਾਂਗੇ ਤੇ ਰੇਟ ਰੂਟ ਜਿਹੜੇ ਨਾਲ ਦੱਸੀ ਜਾਵਾਂਗੇ, ਹਨਾ?
ਹਾਂ, ਇਹ ਹਾਂਜੀ ਹਾਂਜੀ।
ਤੇ ਦੂਜੇ ਨੰਬਰ ਵਾਲੀ ਕਿੰਨੇ ਟਾਈਮ ਦੀ ਹੋਊਗੀ?
ਢਾਂਚਾ ਕੱਟੀ ਦਾ ਤਾਂ ਬਾਹਲਾ ਸੁਨੱਖਾ ਜੀ।
ਕਿੰਨੇ ਟਾਈਮ ਦੀ ਹੋਊਗੀ ਇਹ ਕੱਟੀ?
ਇਹ ਹੀ ਹੋਊਗੀ ਸਾਲ ਸਾਲ ਦੇ ਆਸੇ-ਪਾਸੇ ਉੱਪਰ ਵੀ ਹੋ ਸਕਦੀ 2-3 ਮਹੀਨੇ।
ਹਜੇ ਤਾਂ ਖੀਰੀਆਂ ਹੋਣਗੀਆਂ ਇਹ?
ਖੀਰੀਆਂ ਸਾਰੀਆਂ ਹੀ ਖੀਰੀਆਂ ਟੋਟਲ ਜੀ।
ਅੱਛਾ, ਸਾਰੀਆਂ ਕੱਟੀਆਂ ਖੀਰੀਆਂ।
ਟੋਟਲ ਖੀਰੀਆਂ।
ਹਾਂ ਹਾਂ,
ਇਹ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਦਿਖਾਉਣਾ ਮੈਂ ਕੱਟੀ, ਤਕਰੀਬਨ ਬਾਈ ਕਹਿੰਦਾ ਵੀ ਸਾਲ
ਦੋਂਦੀ ਦੋਂਦੀ
ਅੰਗ ਇਹਦੇ ਵੀ ਬਹੁਤ ਸੋਹਣਾ ਢਾਂਚਾ ਤੇ ਸਿੰਗ ਵੀਰੇ ਇਹਨੇ ਵੀ ਪੂਰੇ ਐਂ ਗੋਲ ਮੋੜਦੇ ਆ, ਕਿਉਂਕਿ ਮੰਨ ਕੇ ਚੱਲੋ ਹਰੇਕ ਕੱਟੀਆਂ ਆਪਣੇ ਸਾਰਿਆਂ ਦੇ ਸਿੰਗ ਗੋਲ ਵਾਲੇ ਹੀ ਹੋਣਗੇ, ਕੋਈ ਰੈਲੇ ਸਿੰਗ ਵਾਲੀ ਕੱਟੀ ਨਹੀਂ ਹੋਣੀ।
ਦੇ ਲਗਭਗ ਉਮਰ ਹੈ। ਤੇ ਹਾਂ, ਤੇ ਇਹ ਰੇਟ ਇਹਦਾ? ਹੂੰ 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 ਅੱਛਾ, ਰੇਟ ਇਹਦਾ ਕੀ ਹੈ?
ਰੇਟ ਇਹਦਾ ਹੀ 35,000 ਰੁਪਇਆ।
ਅੱਛਾ, 35,000।
ਹਾਂਜੀ, ਥਣ ਚਾਰ ਹੀ ਹੋਣਗੇ ਕਿਸੇ ਵੀ ਕੱਟੀ ਤੇ, ਪੰਜਵਾਂ ਥਣ ਨਹੀਂ ਹੋਊਗਾ।
ਠੀਕ ਹੈ। ਅੱਛਾ, ਠੀਕ ਹੈ।
ਹਾਂ, ਪੰਜ ਥਣਾਂ ਦੀ ਤਾਂ ਆਪਾਂ ਚਾਰਾਂ ਥਣਾਂ ਦੀ ਗਾਰੰਟੀ ਹੋਊ ਆਪਣੀ।
ਦੋਸਤੋ ਇਹ ਦੂਜੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣਾ, ਥਣ ਇੱਕ ਵਾਰੀ ਦਿਖਾਤੇ, ਇੱਕ ਵਾਰੀ ਹੋਰ ਦਿਖਾ ਦਿੰਨਾ। ਠੀਕ ਹੈ, ਵੈਸੇ ਸਾਫ ਸੁਥਰੇ ਥਣ ਹੋਣਗੇ। ਕਿੰਨਾ 35,000 ਇਹਦਾ ਰੇਟ?
35,000
35,000 ਦੋਸਤੋ ਡਿਮਾਂਡ ਕੀਤੀ ਆ, ਮੌਕੇ ਦੇ ਉੱਤੇ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ।
ਮਾਨਤਾਨ ਹੋਊਗਾ।
ਤੀਜੇ ਨੰਬਰ ਵਾਲੀ ਵੀ ਖੋਲ ਲਈ ਕਿ ਕਿੰਨੇ ਟਾਈਮ ਦੀ ਹੋਊਗੀ ਇਹ ਤੀਜੇ ਨੰਬਰ?
ਇਹ ਵੀ 1.5 ਸਾਲ ਦੇ ਆਸੇ-ਪਾਸੇ 18-19 ਮਹੀਨੇ ਉਮਰ ਹੋ ਸਕਦੀ ਇਹਦੀ।
ਠੀਕ ਹੈ, ਤੇ ਦੰਦਾਂ ਤੋਂ ਦੋਸਤੋ ਖੀਰੀ ਹੋਊਗੀ, ਸੋਹਣੇ ਢਾਂਚੇ ਦੇ ਵਿੱਚ ਹੈ, ਵੱਡੇ ਪੱਲੇ ਦੀ ਇਹ ਜਦੋਂ ਝੋਟੀ ਇਹ ਤਿਆਰ ਹੋਊ ਤਾਂ ਵੱਡੇ ਪੱਲੇ ਦੀ ਜਿਹੜੀ ਝੋਟੀ ਤਿਆਰ ਹੋਣੀ ਹੈ, ਖੁੱਲੇ ਹੱਡਾਂ ਪੈਰਾਂ ਦੀ, ਖੁੱਲੇ ਅੰਗਾਂ ਪੈਰਾਂ ਦੀ।
ਹਾਂਜੀ, ਇਹ ਵੀ ਖੀਰੀ ਆ ਜੀ, ਇਹ ਵੀ ਪੂਰੀ ਬਲੈਕ ਆ ਜੀ।
ਠੀਕ ਹੈ, ਇਹ ਦੋਸਤੋ 1.5 ਸਾਲ ਬਾਈ ਉਮਰ ਦੱਸਦਾ, ਦੰਦਾਂ ਤੋਂ ਖੀਰੀ ਹੈ। ਤੇ ਰੇਟ ਇਹਦਾ?
ਇਹਦਾ ਰੇਟ 40,000 ਰੁਪਇਆ ਜੀ।
ਅੱਛਾ, 40,000।
ਹਾਂਜੀ,
ਠੀਕ ਹੈ ਦੋਸਤੋ, 40,000 ਰੇਟ। ਤੀਜੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਉਣਾ, ਨੰਬਰ ਵਾਈਜ਼ ਤੁਸੀਂ ਪੁੱਛੋ।
ਨਾਜ਼ੁਕ ਜਿਹੇ ਆ ਜੀ, ਪੂਛ ਚ ਵਾਲ ਥੋੜੇ ਚਿੱਟੇ ਬਟ ਸਾਰੇ ਕਾਲੇ ਆ, ਥੋੜੇ ਜਿਹੇ ਨਾਜ਼ੁਕ।
ਅੱਛਾ, ਠੀਕ ਹੈ, ਕੋਈ ਵੀ ਨਗ ਤੁਸੀਂ ਬਾਈ ਤੋਂ ਪੁੱਛਣਾ, ਰੇਟ ਦੱਸੀ ਜਾਣਾ, ਨੰਬਰ ਵਾਈਜ਼ ਤੁਸੀਂ ਪੁੱਛ ਸਕਦੇ ਹੋ। ਇਹ ਤੁਹਾਨੂੰ ਤੀਜੇ ਨੰਬਰ ਤੇ ਦੋਸਤੋ ਝੋਟੀ ਦਿਖਾਈ ਹੈ, ਥਣ ਥੁਣ ਸਾਫ ਸੁਥਰੇ ਹੈ, ਚੰਗਾ ਗੈਪ ਤੇ ਥਣ ਆ, ਸਿੰਗ ਕੁੰਡਿਆਂ ਦੀ ਹੈ।
ਪੁੱਛ ਸਕਦੇ।
ਇਧਰੋਂ ਆ ਗਈ ਹੁਣ ਚੌਥੇ ਨੰਬਰ ਵਾਲੀ ਹਨਾ।
ਚੌਥੇ ਨੰਬਰ ਵਾਲੀ ਜੀ,
ਅੱਛਾ, ਇਹ ਕਿੰਨੇ ਕ ਟਾਈਮ ਦੀ ਹੈ?
ਖੀਰੀਆਂ ਹੀ ਖੀਰੀਆਂ ਸਾਰੀਆਂ।
ਠੀਕ ਹੈ, ਆ ਲਓ ਦੋਸਤੋ ਥਣ ਚੈੱਕ ਕਰ ਲਓ।
ਇਹ ਟਾਈਮ ਹੋਊਗਾ ਜੀ 18 ਤੋਂ 19 ਮਹੀਨੇ ਦੇ ਦੀ ਏਜ ਹੋਊਗੀ 18।
ਠੀਕ ਹੈ, ਅੱਛਾ, 18-19 ਮਹੀਨੇ ਏਜ ਤੇ।
ਸਨਾਖਾ ਪੁਣਾ ਇਹਦਾ ਵੀ ਕੱਟੀ ਦਾ ਬਹੁਤ ਚੰਗਾ ਹੈਗਾ।
ਅੱਛਾ,
ਹਾਂ, ਸਿੰਗ ਇਹਦੇ ਪੂਰੇ ਗੋਲ ਆ,
ਹਾਂ, ਸਿੰਗ ਸੁੰਗ ਸੋਹਣੀ ਹੈ ਤੇ
ਕੁਆਲਿਟੀ ਕੁਆਲਿਟੀ
ਕੁਆਲਿਟੀ ਕੁਆਲਿਟੀ ਪੂਰੀ ਇੱਕ ਨੰਬਰ ਆ ਕੁਆਲਿਟੀ।
ਬਾਕੀ ਮੂੰਹ ਮਾਂ ਦੀ ਲੰਬਾਈ ਚੰਗੀ ਹੈ, ਪਤਲੇ ਪਿੰਡੇ ਦੇ ਵਿੱਚ ਆ। ਤੇ ਰੇਟ ਇਹਦਾ?
ਇਹਦਾ ਰੇਟ 45,000 ਰੁਪਇਆ ਜੀ,
45,000। ਇਹ ਆ ਗਈ ਆਪਣੀ ਚੌਥੇ ਨੰਬਰ ਤੇ ਹਨਾ, ਚੌਥੇ ਨੰਬਰ ਤੇ ਆ ਗਈ ਹੈ ਦੋਸਤੋ, 45,000 ਰੇਟ।
ਚੌਥੇ ਨੰਬਰ ਤੇ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦੀਆਂ ਸਾਰੀਆਂ ਕੱਟੀਆਂ, ਇਹ ਵੀ ਕਿਸੇ ਦਾ ਪਸ਼ੂ ਨਹੀਂ ਘਰੋਂ ਕੱਢਿਆ ਹੁੰਦਾ।
ਹਾਂ ਹਾਂ, ਹੂੰ ਹੂੰ ਦੋਸਤੋ ਚੌਥੇ ਨੰਬਰ ਤੇ ਇਹ ਕੱਟੀ ਤੁਹਾਨੂੰ ਦਿਖਾਈ ਹੈ ਜੀ, ਦੰਦਾਂ ਤੋਂ ਖੀਰੀ ਆ, ਮੰਨ ਕੇ ਚੱਲੋ ਵੀ 1.5 ਪੌਣੇ 2 ਸਾਲ ਉਮਰ ਹੈ, ਥਣ ਥੁਣ ਚੰਗੇ ਆ, ਸਾਈਜ਼ ਥਣ ਦਾ ਦੇਖੋ, ਤੇ 45,000 ਡਿਮਾਂਡ।
ਥਣ ਦਿਖਾ ਦਿਓ ਜੀ, ਡਿਮਾਂਡ ਹੈ ਜੀ।
ਠੀਕ ਹੈ, ਇਧਰੋਂ ਆ ਗਈ ਹੁਣ ਪੰਜਵੇਂ ਨੰਬਰ ਵਾਲੀ ਹਨਾ।
ਹਾਂਜੀ ਹਾਂਜੀ,
ਠੀਕ ਹੈ, ਇਹਨਾਂ ਦਾ ਰੰਗ ਜਿਹਾ ਕਿਵੇਂ ਵੱਖਰਾ ਦੋਵਾਂ ਦਾ?
ਇਹ ਥੋੜਾ ਹੀ ਕਿਸੇ ਨੇ ਨਾ ਮੰਨ ਕੇ ਚੱਲੋ ਛਾਵੇਂ ਕੱਟੀ ਜ਼ਿਆਦਾ ਰਹੀ ਵੀ ਆ,
ਹਾਂ,
ਅੰਦਰ ਹੀ ਰਹੀ ਵੀ ਆ।
ਅੰਦਰ ਹੀ ਰਹੀ ਵੀ ਆ।
ਜਿਵੇਂ ਡੈਰੀ ਡੂਰੀ ਚ ਮੰਨ ਲਓ।
ਹਾਂ, ਡੈਰੀ ਡੂਰੀ ਹੈ ਇਹ ਚ, ਤੇ ਉਹਦੇ ਕਰਕੇ ਆਈ ਇਹ 10 ਤੋਂ 15 ਦਿਨ ਥੋੜਾ ਬਹੁਤ ਧੁੱਪ ਲੱਗਣ ਲੱਗ ਗਈ ਤੇ ਉਸ ਹਿਸਾਬ ਨਾਲ ਇਹਨੇ ਕਾਲੀ ਹੋ ਜਾਣਾ।
ਠੀਕ ਹੈ, ਠੀਕ ਹੈ, ਬਾਕੀ ਬਲੈਕ ਹੋ ਜੂ ਨਾ। ਹਾਂ, ਠੀਕ ਹੈ,
ਪਹਿਲਾਂ ਆਪਣੇ ਕੋਲੇ ਮੱਝਾਂ ਵੀ ਹੁੰਦੀਆਂ ਰਹਿੰਦੀਆਂ, ਕਈ ਵਾਰੀ ਨਹੀਂ ਬਾਹਰ ਕੱਢਿਆ ਜਾਂਦਾ ਸਿਆਲਾਂ 'ਚ ਵੀ, ਉਹਦੇ ਕਾਰਨ ਹੋ ਜਾਂਦਾ, ਰੰਗ ਦਾ ਹੋ ਜਾਂਦਾ ਏ।
ਹਾਂ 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 ਹਾਂ, ਉਹਦੇ ਨਾਲ ਥੋੜਾ ਜਿਹਾ ਰੰਗ। ਹਾਂ, ਇਹ ਦੋਸਤੋ।
ਸਿੰਗ ਕੱਟੀ ਦਾ ਨੱਤੀਆਂ ਹੀ ਧਰੀਆਂ ਵਾਂ।
ਅੱਛਾ, ਤੇ ਇਹ ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਵੀ ਹੋਊਗੀ ਜੀ ਖੀਰੀ ਆ ਕੱਟੀ, ਵੈਸੇ ਤਾਂ 18-19 ਮਹੀਨੇ ਦੇ ਇਹਦੇ ਵੀ ਆਸੇ-ਪਾਸੇ ਹੋਊਗੀ।
ਠੀਕ ਹੈ, ਰੇਟ ਇਹਦਾ, ਰੇਟ ਕੀ ਹੈ ਇਹਦਾ?
ਸਿੰਗ ਦੀ ਬਣਾਵਟ ਦੇਖੋ ਜੀ ਕੱਟੀ ਦੀ, ਐ ਪੂਰਾ ਮੁੜਿਆ ਜੀ, ਇੱਥੇ ਲਾ ਜਾਣਾ ਜੀ।
ਹਾਂ, ਠੀਕ ਹੈ, ਸਿੰਗ ਸੁੰਗ ਵੈਸੇ ਛੋਟੇ ਆ। ਤੇ ਰੇਟ ਇਹਦਾ ਕੀ ਹੈ?
ਇਹਦਾ 52,000 ਰੁਪਇਆ ਜੀ।
52,000। ਦੋਸਤੋ ਬਿਲਕੁਲ ਛੋਟੇ ਸਿੰਗ, ਪਤਲਾ ਤੇ ਬਿਲਕੁਲ ਛੋਟਾ ਸਿੰਗ ਹੋਊਗਾ, ਬਾਕੀ ਪੁੜੇ ਪਾੜੇ ਐਨ ਬਿਲਕੁਲ ਚੱਕਵੇਂ ਹੋਣਗੇ। ਥਣ ਝੋਲੀ ਚੰਗੀ ਆ, ਥਣ ਚਾਰੇ ਨਿਖੜਵੇਂ ਹੋਣਗੇ ਤੇ ਵੈਸੇ ਸੀਲ ਸਾਊ ਆ ਝੋਟੀ ਇਹ, ਠੀਕ ਹੈ।
ਹਾਂਜੀ,
ਇਹ ਥਣ ਝੋਲੀ ਦੋਸਤੋ ਤੁਹਾਨੂੰ ਦਿਖਾ ਦਿੰਨਾ, ਆ ਲਓ ਜੀ, ਠੀਕ ਹੈ।
ਪੂਰੀ ਕੁਆਲਿਟੀ ਵਾਲੀ ਮਈਆਂ ਦੀਆਂ, ਦੁੱਧ ਵਾਲੀਆਂ ਡੇਅਰੀ ਚ ਆਈਆਂ
ਹਾਂ ਬਾਕੀ
ਦੁੱਧ ਡੇਅਰੀ ਚੋਂ ਆਂਗਾ ਨਾ, ਤੁਹਾਨੂੰ ਇਹ ਪਤਾ
ਲੰਮੇ ਲੰਮੇ ਜੋੜਾ ਤਾਂ ਨਹੀਂ
ਆ ਹੂੰ ਹੂੰ
ਡੇਅਰੀ ਵਾਲੇ ਬੰਦੇ ਨਾ 18 ਤੋਂ 20 ਕਿਲੋ ਵਾਲੀ ਮੱਝ ਹੀ ਲੈਂਦੇ ਆ, ਉਹਦੀ ਕੱਟੀ ਹੈ।
ਹਾਂ ਬਾਕੀ ਆ ਦੇਖ ਲਓ ਦੋਸਤੋ, ਸਿੰਗ ਸੁੰਗ ਐਨ ਬਿਲਕੁਲ ਪਤਲੇ ਤੇ ਛੋਟੇ ਸਿੰਗ ਹੈ ਗੋਲਾਈ ਦੇ ਵਿੱਚ। 52,000, 52,000 ਰੇਟ।
52,000 ਰੁਪਏ ਇਹਦਾ।
ਇਹ ਤੁਹਾਨੂੰ ਪੰਜਵੇਂ ਨੰਬਰ ਤੇ ਦੋਸਤੋ ਦਿਖਾਤੀ ਹੈ। ਇਧਰੋਂ ਆ ਗਈ ਜੀ ਹੁਣ ਛੇਵੇਂ ਨੰਬਰ ਦੀ ਝੋਟੀ।
6 ਨੰਬਰ ਹੀ।
ਇਹ ਝੋਟੀਆਂ ਜਿਹੜੀਆਂ ਤਿੰਨ ਆ, ਇਹ ਮੈਂ ਤੁਹਾਨੂੰ ਦਿਖਾਊਂਗਾ। ਤਿੰਨੇ ਝੋਟੀਆਂ ਵੈਸੇ ਤਿਆਰ ਆ ਸੀਮਨ ਲੈਣ ਲਈ, ਤੁਸੀਂ ਹੁਣ ਲਿਜਾ ਕੇ ਇਹਨਾਂ ਨੂੰ ਸੀਮਨ ਲਵਾ ਸਕਦੇ ਹੋ ਹੁਣ ਜਿਹੜੀਆਂ ਵੀ ਹੀਟ ਦੇ ਵਿੱਚ ਆ।
ਕੱਟੀ ਦੀ ਸਿੰਗ ਦੀ ਬਣਾਵਟ ਦੇਖੋ ਜੀ, ਘਰ ਕੇ ਐ ਲਾਇਆ ਪ੍ਰਮਾਤਮਾ ਨੇ ਸਿੰਗ ਦਾ, ਦੇਖੋ
ਬਿਲਕੁਲ ਛੋਟਾ ਸਿੰਗ ਹੋਊਗਾ ਜਿਹਨੂੰ ਆਪਾਂ ਕਹਿੰਦੇ ਆ ਵੀ।
ਜਿਵੇਂ ਰੁਪਈਏ ਵਾਲਾ ਕਹਿੰਦੇ ਲਓ,
ਖੀਰੀ ਇਹ ਹੈ ਜੀ,
ਹਾਂ ਹਾਂ
ਉਹ ਚੀਜ਼ ਆ।
ਉਹੀ ਚੀਜ਼ ਹੈ।
ਠੀਕ ਹੈ। ਕਿੰਨੇ ਟਾਈਮ ਦੀ ਹੋਊਗੀ?
ਇਹ ਵੀ 18 ਤੋਂ 19 ਮਹੀਨੇ ਦੇ ਆਸੇ ਪਾਸੇ 20 ਦੀ ਹੋ ਸਕਦੀ ਹੈ ਜ਼ਿਆਦਾ ਤੋਂ ਜ਼ਿਆਦਾ।
ਅੱਛਾ, 1.75 ਸਾਲ ਦੀ ਮੰਨ ਲਈ ਹਨਾ, ਠੀਕ ਹੈ।
ਹਾਂ, 1.75 ਸਾਲ ਦੀ।
ਤੇ ਰੇਟ ਇਹਦਾ
ਇਹਦਾ ਰੇਟ ਹੈ ਜੀ 60,000 ਰੁਪਏ ਕਰਦੇ ਕੱਟੀ ਦਾ।
60,000 ਹੈ।
ਅੰਕੜੇ ਦੇਖੋ ਜੀ ਕੱਟੀ ਦੇ, ਇਹੋ ਜਿਹੇ ਅੰਕੜੇ ਨਹੀਂ ਮਿਲਣੇ ਕਿਤੇ ਵੀ ਕਿਸੇ ਵੀ,
ਪੂਰੇ ਅੰਗ ਕੱਲੇ ਕੱਲੇ
ਆ ਲਓ ਦੋਸਤੋ, ਮੂੰਹ ਮਾਂ ਦੀ ਸੇਫਟੀ ਦੇਖੋ, ਸਿੰਗ ਬਿਲਕੁਲ ਛੋਟਾ ਹੋਊਗਾ,
ਇੰਨਾ ਸਿੰਗ ਸੋਹਣਾ।
ਲੈ ਉਹ ਵਰਗੀ ਯਾਰ ਲੈ
ਜਿਵੇਂ ਹਰਿਆਣੇ ਦੀਆਂ ਝੋਟੀਆਂ ਦਾ ਸਿੰਗ ਹੁੰਦਾ ਹਨਾ, ਬਿਲਕੁਲ ਬਰੀਕ ਪਤਲਾ ਸਿੰਗ, ਤੇ ਇੱਥੋਂ ਹੀ ਇਹਨੇ ਨਾਲ ਹੀ ਗੋਲ ਕਰ ਲਿਆ।
ਹਾਂਜੀ,
ਬਾਕੀ ਖੁੱਲੇ ਢਾਂਚੇ ਦੀ ਹੈ, ਵੱਡੀ ਹੈ ਝੋਟੀ। ਹੁਣ ਜਦੋਂ ਵੀ ਇਹ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਵਧੀਆ ਸੀਮਨ ਲਵਾ ਕੇ ਇਹਨੂੰ ਦੋਸਤੋ ਗੱਭਣ ਕਰ ਸਕਦੇ ਹੋ। ਵੈਸੇ ਵਜਨ ਵਜੂਦ ਤੇ ਕੱਦ ਕਾਠ ਸੀਮਨ ਹੋਣ ਗੱਭਣ ਹੋਣ ਲਈ ਬਿਲਕੁਲ ਸਹੀ ਹੈ, ਠੀਕ ਹੈ।
ਵੇਲ ਬਹੁਤ ਲੰਮੀ ਆ ਜੀ ਕੱਟੀ ਦੀ, ਇਹ ਤਾਂ ਬਾਕੀ ਕਰਨੀ ਆ ਜਦੋਂ ਉਹਨੂੰ ਦੋਂਦੀ ਹੋਣਾ।
60,000 ਰੁਪਇਆ ਦੋਸਤੋ ਡਿਮਾਂਡ ਕੀਤੀ ਹੈ ਜੀ। ਇਹ ਦੋਸਤੋ 6ਵੇਂ ਨੰਬਰ ਤੇ ਤੁਹਾਨੂੰ ਦਿਖਾਈ ਹੈ, 60,000 ਰੁਪਇਆ ਡਿਮਾਂਡ ਕੀਤੀ ਹੈ। ਬਾਕੀ ਰੇਟ ਦੇ ਵਿੱਚੋਂ ਲੈਸ ਹੋ ਜਾਊਗਾ, ਠੀਕ ਹੈ।
ਥਣਾਂ ਦੀ ਬਣਾਵਟ ਦੇਖੋ ਜੀ, ਲੰਮਾ ਲੰਮਾ ਥਣ,
ਆ ਲਓ ਦੋਸਤੋ, ਥਣ ਦੇਖ ਲਓ ਜੀ।
ਜਿਆਦਾ ਗੱਭਣ ਹੁੰਦੀ ਹੈ।
ਹਾਂ, ਥਣ ਝੋਲੀ ਸਾਰੇ ਇੱਥੇ ਸਾਰੀਆਂ ਝੋਟੀਆਂ ਦੀ ਬੜੀ ਸੋਹਣੀ ਹੈ, ਠੀਕ ਹੈ ਜੀ। ਪੰਜਵੇਂ ਨੰਬਰ ਤੇ ਦਿਖਾਤੀ ਹੈ। ਛੇਵੇਂ ਨੰਬਰ ਵਾਲੀ ਵੀ ਖੋਲੀ, ਕਿੰਨੇ ਟਾਈਮ ਦੀ ਹੋਊਗੀ?
ਖੀਰੀ ਹੈ ਜੀ।
ਇਹ ਵੀ ਖੀਰੀ ਹੈ, 2 ਸਾਲ ਦੀ ਹੋਊਗੀ ਹਨਾ ਵੈਸੇ ਦੋ।
ਹਾਂ, 2 ਕੁ ਸਾਲ ਦੇ ਆਸੇ ਪਾਸੇ, ਵੈਸੇ ਘੱਟ ਆ ਪਰ ਲੱਗਦੀ ਆ ਜੀ।
ਹਾਂ ਕੱਦ ਕਾ ਹੂੰ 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 ਹੂੰ
ਤੇ ਕੱਟੀ ਦੇ ਮਾੜਾ ਦੰਦ ਪੱਟ ਕੇ ਦਿਖਾਓ ਜੀ, ਐ ਦੁੱਧ ਵਾਲੇ ਦੰਦ ਹੀ ਆ, ਕੱਦ ਵਾਲੀ ਵੱਡੀ ਮੱਝ ਦੀ ਕੱਟੀ ਆ ਇਹ।
ਅੱਛਾ ਅੱਛਾ, ਆ
ਦੇਖੋ
ਦੋ ਦੰਦ ਨਿੱਕੀ ਨਿੱਕੀ
ਲਓ, ਠੀਕ ਹੈ ਠੀਕ ਹੈ, ਲੈ ਲਿਆ ਬਾਹਰ। ਮੰਨ ਕੇ ਚੱਲੋ ਦੋਸਤੋ, ਵੈਸੇ ਬਾਈ ਕਹਿੰਦਾ ਵੀ 2 ਸਾਲ ਤੋਂ ਘੱਟ ਹੀ ਹੋਊਗੀ, ਤੁਸੀਂ 2 ਸਾਲ ਦਾ ਅੰਦਾਜ਼ਾ ਲਾ ਸਕਦੇ ਹੋ।
ਸਿੰਗ ਇਹਨੇ ਵੀ ਆਪਦੀ।
ਚੰਗਾ ਕੱਦ ਕਾਠ ਆ, ਸੋਹਣਾ, ਚੰਗੀ ਸੰਵੀ ਹੈ ਤੇ ਲੰਮੀ ਲੱਤ ਦੀ ਹੈ ਝੋਟੀ, ਸਿੰਗ ਸੁੰਗ ਗਲਾਈ ਦੇ ਵਿੱਚ ਆ।
ਹਾਂਜੀ, ਮੰਨ ਕੇ ਚੱਲੋ ਜੀ ਹੁਣ ਇਹਦਾ ਸਿੰਗ ਆਏ ਆ ਪੂਰਾ, ਜਦੋਂ ਇਹਨੇ ਵਜਨ ਬਣਾਉਣਾ ਇਹਨੂੰ ਸੋਹਣਾ ਲੱਗਣਾ ਸਿੰਗ, ਜੱਚ ਜਾਣਾ ਪੂਰਾ ਜੀ।
ਆ ਲਓ ਦੋਸਤੋ, ਹਾਂ ਹਾਂ, ਜੱਚ ਜਾਣਾ ਜਦੋਂ, ਹਾਂ ਸਰੀਰ 'ਚ ਭਾਰੀ ਹੋ ਗਈ ਥੋੜੀ ਜਿਹੀ ਸਾਂਭ ਗਈ ਤਾਂ ਸਿੰਗ ਇੱਥੇ ਜੱਚ ਜਾਣਾ ਇਹ।
ਹਾਂ, ਉਹਦਾ ਸਿੰਗ ਜੱਚ ਜਾਣਾ ਫੁੱਲ।
ਤੇ ਇਹਦਾ ਰੇਟ,
ਬਾਕੀ ਹਜੇ ਤਾਂ ਜੀ ਖੀਰੀ ਆ, ਦੋਂਦੀ ਨੂੰ ਹੋਣਾ ਜਦੋਂ ਉਹਦਾ ਵੱਡੀ ਝੋਟੀ ਬਣ ਜਾਣੀ ਪੂਰੀ ਵੱਡੀ।
ਇਹਦਾ ਕੀ ਹੈ?
ਇਹਦਾ ਰੇਟ 55,000 ਰੁਪਏ ਜੀ।
55,000।
ਹਾਂ, ਕੱਦ ਮੇਰਾ 5.5 ਫੁੱਟ ਤੋਂ ਜ਼ਿਆਦਾ ਹੈ ਜੀ ਤੇ ਮੇਰੇ ਮੋਢੇ ਤੇ ਆਉਂਦੀ ਤੇ।
ਆ ਲਓ ਦੋਸਤੋ, ਅੰਦਾਜ਼ਾ ਤੁਸੀਂ ਆਪ ਲਾ ਲਓ, ਠੀਕ ਹੈ। ਬਾਕੀ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵੀ ਆ ਕੇ ਜ਼ਰੂਰ ਤਸੱਲੀ ਕਰ ਲਿਆ ਕਰੋ। ਆ ਲਓ ਦੋਸਤੋ, ਥਣ ਚਾਰੇ ਨਿਖੜਵੇਂ ਹੋਣਗੇ, ਥਣ ਦਾ ਸਾਈਜ਼ ਸੋਹਣਾ ਤੇ ਵੈਸੇ ਚੰਗੇ ਕੱਦ ਕਾਠ ਵਾਲੀ ਇਹ ਝੋਟੀ ਤੁਹਾਨੂੰ ਦਿਖਾਈ ਹੈ 7ਵੇਂ ਨੰਬਰ ਤੇ। 55,000 ਡਿਮਾਂਡ ਕੀਤੀ ਹੈ, ਬਾਕੀ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਤੇ 8ਵੇਂ ਨੰਬਰ ਤੇ ਇੱਕ ਜਿਹੜੀ ਝੋਟੀ ਹੈ ਆਪਣੇ ਕੋਲੇ। ਅੱਛਾ
ਹਾਂ, ਜਾਮਣ ਵਰਗੀ ਕੱਟੀ ਹੈਗੀ।
ਠੀਕ ਹੈ, ਖੋਲ ਲੈਣ ਵੀ।
ਹਾਂ,
ਲੈ ਜੀ।
ਇਹ ਲਾ ਕੇ ਦੋਸਤੋ ਗੱਬਣ ਕਰ ਸਕਦੇ ਹੋ। ਵੈਸੇ ਝੋਟੀ ਇਹ ਸਾਫ ਸੁਥਰੀ ਹੈ ਤੇ ਸੋਹਣੇ ਢਾਂਚੇ ਦੇ ਵਿੱਚ ਹੈ।
ਖੀਰੀ ਆ ਜੀ।
23 ਮਹੀਨੇ ਬਾਈ ਉਮਰ ਦੱਸਦਾ ਹੈ, ਦੰਦਾਂ ਤੋਂ ਖੀਰੀ ਹੋਊਗੀ। ਤੇ ਵੈਸੇ ਜੇ ਢਾਂਚੇ ਦੀ ਗੱਲ ਕਰੀਏ ਤਾਂ ਸਾਰਾ ਜਿਹੜਾ ਮੋਹਰਾ ਨਸਲ ਦੇ ਵਿੱਚ ਢਾਂਚਾ ਪੈਂਦਾ। ਪੂਛ ਥੋੜੀ ਜਿਹੀ ਜ਼ਿਆਦਾ ਵਾਈਟ ਹੈ, ਮੱਥੇ ਤੇ ਬੱਲ ਆ ਗਿਆ, ਇੱਕ ਅੱਖ ਬਿਲਕੁਲ ਵਾਈਟ ਤੇ ਇੱਕ ਅੱਖ ਦੇ ਵਿੱਚ ਦੋਸਤੋ ਜਵਾਬ ਹੈ। ਸਿੰਗ ਬਿਲਕੁਲ ਕੁੰਡਿਆਂ ਦੀ ਹੋਊਗੀ, ਸੋਹਣੇ ਜਚੇ ਹੋਏ ਸਿੰਗ ਹੈ ਇਸ ਝੋਟੀ ਦੇ, ਠੀਕ ਹੈ। ਇਹ ਆ ਲਓ ਦੋਸਤੋ, ਸਿੰਗ ਸੁੰਗ ਚੈੱਕ ਕਰ ਲਓ ਜੀ, ਠੀਕ ਹੈ। 23 ਮਹੀਨਿਆਂ ਦੀ ਹੈ ਨਾ?
ਹਾਂਜੀ ਹਾਂਜੀ,
ਬਸ ਇੱਕ ਮਹੀਨਾ ਹੀ ਘੱਟ ਆ 2 ਸਾਲ ਤੋਂ, ਠੀਕ ਹੈ।
ਘੱਟ ਆ।
ਇਹ ਥਣ ਦੋਸਤੋ ਦਿਖਾ ਦਿੰਦਾ ਤੁਹਾਨੂੰ। ਆ ਲਓ ਜੀ, ਥਣ ਦੇਖ ਲਓ, ਚਾਰੇ ਥਣ ਨਿਖੜਵੇ ਹੋਣਗੇ, ਸੋਹਣਾ ਗੈਪ ਤੇ ਥਣ ਲੱਗਾ ਹੋਇਆ।
ਪੂਰੇ ਲੰਮੇ ਲੰਮੇ।
ਤੇ ਰੇਟ ਬਾਈ ਜੀ ਇਹਦਾ ਕੀ ਹੈ?
ਇਹਦਾ ਰੇਟ ਆ 60,000 ਡਿਮਾਂਡ ਕਰ ਦਿੰਦੇ।
60,000, ਠੀਕ ਹੈ। ਮਾਣ ਤਾਣ ਹੋ ਜੂ ਮੌਕੇ ਤੇ?
ਹੋ ਜਾਊਗਾ ਜੀ, ਹੋ ਜਾਊਗਾ।
ਠੀਕ ਹੈ।
ਕੱਟੀ ਵੀ ਚੰਗੀ ਹੈ, ਤੁਹਾਨੂੰ ਪਤਾ ਹੈਗਾ।
ਹਾਂ, ਵੈਸੇ ਸੰਵੀ ਸੁੰਵੀ ਚੰਗੀ ਹੈ ਝੋਟੀ ਦੋਸਤੋ। 8ਵੇਂ ਨੰਬਰ ਵਾਲੀ ਦਾ ਰੇਟ, ਹਾਂ, 60,000 ਰੁਪਿਆ ਦੋਸਤੋ ਡਿਮਾਂਡ ਇਹ ਤੁਹਾਨੂੰ 8ਵੇਂ ਨੰਬਰ ਤੇ ਦਿਖਾਈ ਹੈ ਜੀ।
1.75 ਲੱਖ ਰੁਪਏ ਵਾਲੀ ਬਣ ਜਾਣਾ ਝੋਟੀ ਜਿੱਦੇ ਤਿਆਰ ਹੋ ਗਈ।
ਇਧਰੋਂ ਸਾਰੀਆਂ ਝੋਟੀਆਂ ਤੁਹਾਨੂੰ ਕੱਲੀ ਕੱਲੀ ਤੋਰ ਕੇ ਦਿਖਾਤੀ ਹੈ, ਰੇਟ ਸਾਰੀਆਂ ਦਾ ਨਾਲ ਨਾਲ ਦੱਸਤਾ, ਠੀਕ ਹੈ। ਵੀਡੀਓ ਨੂੰ ਕੱਲੀ ਨੂੰ ਐਂਡ ਤੱਕ ਦੇਖ ਲਿਓ, ਠੀਕ ਹੈ ਜੀ। ਤੇ ਜਿਹੜਾ ਨਗ ਤੁਹਾਨੂੰ ਜਚੇ ਆਪ ਆ ਕੇ ਇੱਥੇ ਪ੍ਰੋਪਰ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਤੇ ਰੇਟ ਚੋਂ ਬਾਈ ਕਿੰਨਾ ਕਿੰਨਾ ਮਾਣ ਤਾਣ ਹੋ ਜਾਊਗਾ ਖੁੱਲਾ ਡੁੱਲਾ?
ਹੋ ਜਾਊਗਾ ਜੀ ਮਾਨਤਾਨ, ਆਪਣੇ ਕਾਲ ਕਰ ਲੈਣ ਵੀਰ।
ਹਾਂਜੀ ਹਾਂਜੀ
ਬਾਕੀ ਕਈ ਮੰਨ ਕੇ ਚਲੋ ਪੈਸੇ ਲਾਉਣ ਦੇ ਸਿਰ ਤੇ ਆ, ਕਈ ਵਿਚਾਰਿਆਂ ਦੇ ਨਹੀਂ ਬਜਟ ਹੁੰਦਾ, ਘੱਟ ਲਾਉਂਦੇ ਫਿਰ।
ਹਾਂਜੀ,
ਉਹ ਜਿਹੇ ਹਿਸਾਬ ਨਾਲ ਨਾ ਬੰਦੇ ਨੂੰ ਕਰਨਾ ਪੈਂਦਾ ਹੈਗਾ ਅੱਡੋ ਅੱਡੀ।
ਅੱਛਾ ਠੀਕ ਹੈ।
ਹਾਂ ਮਾਨ ਹਾਂ ਹੋਊਗਾ ਹੀ, ਫੁੱਲ ਕਰਾਂਗੇ।
ਤੇ ਵੈਸੇ ਹੋ ਜਾਊਗਾ ਮਾਣ ਤਾਣ ਖੁੱਲਾ ਡੁੱਲਾ? ਠੀਕ ਹੈ ਬਾਈ ਜੀ, ਠੀਕ ਹੈ।
ਹਾਂ ਹਾਂ ਠੀਕ ਹੈ ਜੀ, ਧੰਨਵਾਦ ਜੀ।
ਤੇ ਚਲੋ ਠੀਕ ਹੈ ਬਾਈ ਜੀ।